ਉਬਾਦੀ ਜਿਆਦਾ ਹੋਣ ਕਾਰਨ ਜਿਹੜਾ ਪ੍ਰੈਸ਼ਰ ਆ ਪਾਣੀ ਦਾ ਉਹ ਹਰ ਘਰ ਦੇ ਵਿੱਚ ਨਹੀਂ ਪਹੁੰਚ ਰਿਹਾ ਨਾ ਪਾਣੀ ਦੀ ਹੈ ਮੈਕਮੇ ਵਾਲੇ ਕੋਈ ਪ੍ਰੋਬਲਮ ਸੋਲਵ ਕਰਦੇ ਪਏ ਹੈ ਨਾ ਕੋਈ ਐਨਾ ਕੋਈ ਧਿਆਨ ਦਿੰਦੇ ਹੈ ਮੇਰੀ ਕੀ ਦਿੱਕਤ ਹੈ ਮੈਂ ਕਪਟਨ ਬਲਵਿੰਦਰ ਸਿੰਘ ਗੁਰੂ ਹਰਆਇਬਲੂ ਸਭ ਤੋਂ ਪਹਿਲੀ ਗੱਲ ਇਹ ਕਿ ਇੱਥੇ ਪਾਣੀ ਦੀ ਬੜੀ ਪ੍ਰੋਬਲਮ ਹੈ ਜੀ ਕਿ ਉਹਨੇ ਇੱਕ ਲੱਗਾ ਵਾ ਗੁਰੂ ਹਰਾਈ ਰੈਵਨਿਊ ਦੇ ਵਿੱਚ ਇੱਕ ਟਿਊਬਨ ਲੱਗਾ ਵਾ ਜਿਹਦਾ ਪਾਣੀ ਜਿਹੜਾ ਵਾ ਕਈ ਜਗ੍ਹਾ ਤੇ ਜਾ ਰਿਹਾ ਵਾ ਗੁਰੂ ਹਰਾਈ ਰੈਵਨਿਊ ਗੁਰੂ ਰਾਮਦਾਸ ਨਿਊ ਇਹ ਲਕਸ਼ਮੀ ਬਿਹਾਰ ਸ਼੍ਰੀ ਚੰਦ ਉਹ ਜਿਹੜਾ ਟਿਊਬਨ ਲੱਗਾ ਅੱਜ ਤੋਂ 25 ਸਾਲ ਪਹਿਲਾਂ ਤਾਂ ਲੱਗਾ ਆ ਵਾ ਉਦੋਂ ਆਬਾਦੀ ਬਹੁਤ ਘੱਟ ਹੁੰਦੀ ਸੀਗੀ ਹੁਣ ਆਬਾਦੀ ਬਹੁਤ ਜ਼ਿਆਦੀ ਹੋ ਗਈ ਆ ਆਬਾਦੀ ਜ਼ਿਆਦਾ ਹੋਣ ਕਾਰਨ ਜਿਹੜਾ ਪ੍ਰੈਸ਼ਰ ਆ ਪਾਣੀ ਦਾ ਉਹ ਹਰ ਘਰ ਦੇ ਵਿੱਚ ਨਹੀਂ ਪਹੁੰਚ ਰਿਹਾ ਇਹ ਵੇਖੋ ਸਾਰੇ ਬੀਬੀਆਂ ਜਿਹੜੀਆਂ ਵਾ ਇਹ ਬਾਟੀਆਂ ਲੈ ਕੇ ਖੜੀਆਂ ਪਾਣੀ ਪਾਣੀ ਆ ਹੀ ਨਹੀਂ ਪਿੱਸੋਂ ਨਹੀਂ ਆ ਰਿਹਾ ਅੱਜ ਅੱਜ 2-3 ਦਿਨ ਹੋ ਗਏ ਸਾਨੂੰ ਐਸਡੀਓ ਸਾਹਿਬ ਨੂੰ ਬੁਲਾਇਆ ਸੀਗਾ ਅੱਜ ਉਹਨੇ ਐਸਡੀਓ ਸਾਹਿਬ ਨੇ ਸਾਨੂੰ 7 ਵਜੇ ਹੁਣਾਵਾ ਉਹਨੂੰ ਇਹੋ ਪ੍ਰੋਬਲਮ ਆਹੀ ਰੱਖਣੀ ਆ ਕਿ ਸਾਡੇ ਪਾਣੀ ਜਿਹੜਾ ਵਾ ਉਹ ਪਾਣੀ ਨਹੀਂ ਆ ਰਿਹਾ ਕਿ ਇਹ ਜਿਆਦੀ ਪ੍ਰੋਬਲਮ ਜਿਹੜੀ ਆ ਰਹੀ ਆ ਕਾਰਪੋਰੇਸ਼ਨ ਦੀ ਆ ਰਹੀ ਆ ਕਾਰਪੋਰੇਸ਼ਨ ਵਾਲੇ ਧਿਆਨ ਬਿਲਕੁਲ ਨਹੀਂ ਦਿੰਦੇ ਕਾਰਪੋਰੇਸ਼ਨ ਦਾ ਕੰਮ ਆ ਕਾਰਪੋਰੇਸ਼ਨ ਦਾ ਕੰਮ ਇਹ ਪਾਣੀ ਦੇਖਣਾ ਪਾਣੀ ਆਉਂਦਾ ਕਿ ਨਹੀਂ ਆਉਂਦਾ ਅੱਜ ਬڑے ਜ਼ੋਰ ਦੇ ਨਾਲ ਅਸੀਂ ਐਮ.ਐਲ.ਏ ਸਾਹਿਬ ਦੀ ਰਿਕੁਐਸਟ ਕਰਕੇ ਅਸੀਂ ਐਮ.ਐਲ.ਏ ਸਾਹਿਬ ਨੂੰ ਕਿਹਾ ਵੀ ਸਾਨੂੰ ਬੰਦਾ ਭੇਜੋ ਜਿਹੜਾ ਪ੍ਰੈਸ਼ਰ ਜਿਹੜਾ ਨਾ ਉਹ ਦੇਖੇ ਕਿਥੋਂ ਕੱਕ ਆਟਿਆ ਇੱਕ ਜਗ੍ਹਾ ਤੇ ਖੋਲਿਆ ਇਹ ਪਾਣੀ ਉੱਥੋਂ ਪ੍ਰੈਸ਼ਰ ਜਿਹੜਾ ਵਾ ਆ ਰਿਹਾ ਪਰ ਲੇਕਨ ਉਹ ਪ੍ਰੈਸ਼ਰ ਦੇ ਨਾਲ ਵੀ ਕੰਮ ਨਹੀਂ ਚੱਲਿਆ ਬਿਲਕੁਲ ਨਹੀਂ ਚੋਣਾ ਦਾ ਬਾਈਕਟ ਕੀਤਾ ਜੀ ਨਹੀਂ ਵੇਖੋ ਜੀ ਹੁਣ ਜਨਤਾ ਜਨਤਾ ਦੇ ਉੱਤੇ ਮਨਸਰਿਆ ਇਹ ਜਨਤਾ ਪਾਣੀ ਇਹਨਾਂ ਨੂੰ ਮਿਲਣਾ ਚਾਹੀਦਾ ਵਾ ਪਾਣੀ ਤੇ ਮਿਲਣਾ ਚਾਹੀਦਾ ਜੀ ਇਹਨਾਂ ਨੂੰ ਪਾਣੀ ਤੋਂ ਬਿਨਾ ਕੀ ਕਰਾਂਗੇ ਅਸੀਂ ਪਾਣੀ ਟਿਊਬਵਲ ਜਿਹੜਾ ਵਾ ਲੱਗਾ ਹੋਇਆ ਇਹਨੂੰ 20 25 ਸਾਲ ਹੋ ਉਹ ਤਾਂ ਬਾਅਦ ਚ ਇਹਨਾਂ ਨੇ ਕੋਈ ਨਹੀਂ ਟਿਊਬ ਲਾਇਆ ਇੱਥੇ ਇੱਥੇ ਵੀ ਟਿਊਬ ਲੱਗਣਾ ਚਾਹੀਦਾ ਠੀਕ ਐ ਲਕਸ਼ਮੀਪੁਰ ਦੇ ਵਿੱਚ ਇੱਕ ਟੂਬਲ ਲੱਗਣਾ ਚਾਹੀਦਾ ਤਾਂ ਕਿ ਪਾਣੀ ਜਿਹੜਾ ਉਹ ਸਪਲਾਈ ਠੀਕ ਆਉਂਦੀ ਰਵੇ ਤੇ 6 ਸਾਲ ਹੋ ਗਏ ਰਹਿੰਦਿਆਂ ਪਹਿਲੇ ਕਦੀ ਦਿੱਕਤ ਨਹੀਂ ਆਈ ਐ ਸਾਨੂੰ ਹੁਣ ਮਹੀਨਾ ਕ ਡੇਢ ਮਹੀਨਾ ਹੋ ਗਿਆ ਕਿ ਅੰਨਿਕ ਪਰੇਸ਼ਾਨੀ ਹੋਈ ਪਈ ਐ ਪਾਣੀ ਦੀ ਨਾ ਪਾਣੀ ਦੀ ਐ ਮੈਕਮੇ ਵਾਲੇ ਕੋਈ ਪ੍ਰੋਬਲਮ ਸੋਲਵ ਕਰਦੇ ਪਏ ਨਾ ਕੋਈ ਐ ਨਾ ਕੋਈ ਧਿਆਨ ਦਿੰਦੇ ਐ ਜੇ ਆਂਦੇ ਐ ਕੋਈ ਜਈ ਆ ਗਿਆ ਕੋਈ ਸੁਪਰੀਡੈਂਟ ਆ ਗਿਆ ਦੇਖ ਕੇ ਤੇ ਚਲੇ ਜਾਂਦੇ ਐ ਜੇ ਇੱਕ ਘਰ ਚ ਪਾਣੀ ਆਂਦਾ ਤੇ ਕਹਿੰਨਗੇ ਤੁਸੀਂ ਵੀ ਚੈੱਕ ਕਰ ਲਓ ਉੱਥੇ ਨੇ ਨਹੀਂ ਆਏਗਾ ਪਾਣੀ ਤਾਂ ਕੈਨ ਦੇ ਪਿੱਛੇ ਆਂਦਾ ਪਿਆ ਆ ਦੇਖੋ ਮੇਰੀ ਕੁੜੀ ਨੂੰ ਸੱਟ ਲੱਗ ਗਈ ਆ ਐਦੀ ਵਿਚਾਰੀ ਦੀ ਬਾਹ ਨੂੰ ਸੱਟ ਲੱਗ ਗਈ ਐ ਫ੍ਰੈਕਚਰ ਹੋ ਗਿਆ ਤੇ ਇਹ ਪਾਣੀ ਦੀ ਵਜ੍ਹਾ ਨਾਲ ਹੀ ਕਿਉਂਕਿ ਕਿਸੇ ਦੇ ਘਰੋਂ ਪਾਣੀ ਲੈ ਕੇ ਆ ਰਹੀ ਸੀ ਉਹ ਆਪਣੀ ਸੀੜੀਆਂ ਤੇ ਡਿੱਗ ਗਈ ਹੁਣ ਇਹ ਪਾਣੀ ਦਾ ਮਸਲਾ ਤਾਂ ਹੀ ਹੱਲ ਹੋਏਗਾ ਨਾ ਜੇ ਤੇ ਸਾਡਾ ਪਾਣੀ ਦਾ ਮਸਲਾ ਹੱਲ ਕਰਨਗੇ ਤੇ ਵੋਟ ਪਏਗਾ ਜੇ ਨਹੀਂ ਕਰਨਗੇ ਤੇ ਵੋਟ ਬਿਲਕੁਲ ਨਹੀਂ ਪੈਣੇ ਬਾਦੀ ਜ਼ਿਆਦਾ ਹੋਣ ਕਾਰਨ ਜਿਹੜਾ ਪ੍ਰੈਸ਼ਰ ਆ ਪਾਣੀ ਦਾ ਉਹ ਹਰ ਘਰ ਦੇ ਵਿੱਚ ਨਹੀਂ ਪਹੁੰਚ ਰਿਹਾ ਨਾ ਪਾਣੀ ਦੀ ਹੈ ਮੈਕਮੇ ਵਾਲੇ ਕੋਈ ਪ੍ਰੋਬਲਮ ਸੋਲਵ ਕਰਦੇ ਪਏ ਨਾ ਕੋਈ ਐਨਾ ਕੋਈ ਧਿਆਨ ਦਿੰਦੇ ਐ ਬਜੀ ਦਿੱਕਤ ਹੈ ਮੈਂ ਕਪਟਨ ਬਲਵਿੰਦਰ ਸਿੰਘ ਗੁਰੂ ਹਰਆਇਬਲੂ ਸਭ ਤੋਂ ਪਹਿਲੀ ਗੱਲ ਇਹ ਕਿ ਇੱਥੇ ਪਾਣੀ ਦੀ ਬੜੀ ਪ੍ਰੋਬਲਮ ਹੈ ਜੀ ਕਿ ਟਿਊਬਵਲ ਇੱਕ ਲੱਗਾ ਵਾ ਗੁਰੂ ਹਰਾਇ ਰੈਵਨਿਊ ਦੇ ਵਿੱਚ ਇੱਕ ਟਿਊਬਵਲ ਲੱਗਾ ਵਾ ਜਿਹਦਾ ਪਾਣੀ ਜਿਹੜਾ ਵਾ ਕਈ ਜਗ੍ਹਾ ਤੇ ਜਾ ਰਿਹਾ ਵਾ ਗੁਰੂ ਹਰਾਇ ਰੈਵਨਿਊ ਗੁਰੂ ਰਾਮਦਾਸ ਨੇਵ ਇਹ ਲਕਸ਼ਮੀ ਬਿਹਾਰ ਸ਼੍ਰੀ ਚੰਦ ਉਹ ਜਿਹੜਾ ਟਿਊਬਵਲ ਲੱਗਾ ਅੱਜ ਤੋਂ 25 ਸਾਲ ਪਹਿਲਾਂ ਤਾਂ ਲੱਗਾ ਆ ਵਾ ਉਦੋਂ ਆਬਾਦੀ ਬਹੁਤ ਘੱਟ ਹੁੰਦੀ ਸੀਗੀ ਹੁਣ ਆਬਾਦੀ ਬਹੁਤ ਜ਼ਿਆਦੀ ਹੋ ਗਈ ਆ ਆਬਾਦੀ ਜ਼ਿਆਦਾ ਹੋਣ ਕਾਰਨ ਜਿਹੜਾ ਪ੍ਰੈਸ਼ਰ ਆ ਪਾਣੀ ਦਾ ਉਹ ਹਰ ਘਰ ਦੇ ਵਿੱਚ ਨਹੀਂ ਪਹੁੰਚ ਰਿਹਾ ਇਹ ਵੇਖੋ ਸਾਰੇ ਬੀਬੀਆਂ ਜਿਹੜੀਆਂ ਵਾ ਇਹ ਬਾਟੀਆਂ ਲੈ ਕੇ ਖੜੀਆਂ ਪਾਣੀ ਪਾਣੀ ਆ ਹੀ ਨਹੀਂਦਾ ਪਿੱਸੋਂ ਨਹੀਂ ਆ ਰਿਹਾ ਅੱਜ ਅੱਜ 2-3 ਦਿਨ ਹੋ ਗਏ ਸਾਨੂੰ ਐਸਡੀਓ ਸਾਹਿਬ ਨੂੰ ਬੁਲਾਇਆ ਸੀਗਾ ਅੱਜ ਉਹਨੇ ਐਸਡੀਓ ਸਾਹਿਬ ਨੇ ਸਾਨੂੰ 7 ਵਜੇ ਹੁਣਾ ਵਾ ਉਹਨੂੰ ਇਹੋ ਪ੍ਰੋਬਲਮ ਆਹੀ ਰੱਖਣੀ ਆ ਕਿ ਸਾਡੇ ਪਾਣੀ ਜਿਹੜਾ ਵਾ ਉਹ ਪਾਣੀ ਨਹੀਂ ਆ ਰਿਹਾ ਕਿ ਇਹ ਜਿਆਦੀ ਪ੍ਰੋਬਲਮ ਜਿਹੜੀ ਆ ਰਹੀ ਆ ਕਾਰਪੋਰੇਸ਼ਨ ਦੀ ਆ ਰਹੀ ਆ ਕਾਰਪੋਰੇਸ਼ਨ ਵਾਲੇ ਧਿਆਨ ਬਿਲਕੁਲ ਨਹੀਂ ਦਿੰਦੇ ਕਾਰਪੋਰੇਸ਼ਨ ਦਾ ਕੰਮ ਆ ਕਾਰਪੋਰੇਸ਼ਨ ਦਾ ਕੰਮ ਹੈ ਇਹ ਪਾਣੀ ਦੇਖਣਾ ਪਾਣੀ ਆਉਂਦਾ ਕਿ ਨਹੀਂ ਆਉਂਦਾ ਅੱਜ ਬڑے ਜ਼ੋਰ ਦੇ ਨਾਲ ਅਸੀਂ ਐਮ.ਐਲ.ਏ ਸਾਹਿਬ ਦੀ ਰਿਕੁਐਸਟ ਕਰਕੇ ਅਸੀਂ ਐਮ.ਐਲ.ਏ ਸਾਹਿਬ ਨੂੰ ਕਿਹਾ ਵੀ ਸਾਨੂੰ ਬੰਦਾ ਭੇਜੋ ਜਿਹੜਾ ਪ੍ਰੈਸ਼ਰ ਜਿਹੜਾ ਨਾ ਉਹ ਦੇਖੇ ਕਿਥੋਂ ਕੱਕ ਆਟਿਆ ਇੱਕ ਜਗ੍ਹਾ ਤੇ ਖੋਲਿਆ ਇਹ ਪਾਣੀ ਉੱਥੋਂ ਪ੍ਰੈਸ਼ਰ ਜਿਹੜਾ ਵਾ ਆ ਰਿਹਾ ਪਰ ਲੇਕਨ ਉਹ ਪ੍ਰੈਸ਼ਰ ਦੇ ਨਾਲ ਵੀ ਕੰਮ ਨਹੀਂ ਚੱਲਿਆ ਬਿਲਕੁਲ ਨਹੀਂ ਚੋਣਾ ਦਾ ਬਾਈਕਟ ਕੀਤਾ ਜੀ ਨਹੀਂ ਵੇਖੋ ਜੀ ਹੁਣ ਜਨਤਾ ਜਨਤਾ ਦੇ ਉੱਤੇ ਮਨਸਰਿਆ ਇਹ ਜਨਤਾ ਪਾਣੀ ਇਹਨਾਂ ਨੂੰ ਮਿਲਣਾ ਚਾਹੀਦਾ ਵਾ ਪਾਣੀ ਤੇ ਮਿਲਣਾ ਚਾਹੀਦਾ ਜੀ ਇਹਨਾਂ ਨੂੰ ਪਾਣੀ ਤੋਂ ਬਿਨਾ ਕੀ ਕਰਾਂਗੇ ਅਸੀਂ ਪਾਣੀ ਟਿਊਬਵਲ ਜਿਹੜਾ ਵਾ ਲੱਗਾ ਹੋਇਆ ਇਹਨੂੰ 20-25 ਸਾਲ ਹੋ ਉਹ ਤਾਂ ਬਾਅਦ ਇਹਨਾਂ ਨੇ ਕੋਈ ਨਹੀਂ ਟਿਊਬ ਲਾਇਆ ਇੱਥੇ ਇੱਥੇ ਵੀ ਟਿਊਬ ਲੱਗਣਾ ਚਾਹੀਦਾ ਠੀਕ ਐ ਲక్ష్ਮੀਪੁਰ ਦੇ ਵਿੱਚ ਇੱਕ ਟੂਬਲ ਲੱਗਣਾ ਚਾਹੀਦਾ ਤਾਂ ਕਿ ਪਾਣੀ ਜਿਹੜਾ ਉਹ ਸਪਲਾਈ ਠੀਕ ਆਉਂਦੀ ਰਵੇ ਤੇ 6 ਸਾਲ ਹੋ ਗਏ ਰੰਦਿਆਂ ਪਹਿਲੇ ਕਦੀ ਦਿੱਕਤ ਨਹੀਂ ਆਈ ਐ ਸਾਨੂੰ ਹੁਣ ਮਹੀਨਾ ਕ ਡੇਢ ਮਹੀਨਾ ਹੋ ਗਿਆ ਕਿ ਅੰਨਿਕ ਪਰੇਸ਼ਾਨੀ ਹੋਈ ਪਈ ਐ ਪਾਣੀ ਦੀ ਨਾ ਪਾਣੀ ਦੀ ਐ ਮੈਕਮੇ ਵਾਲੇ ਕੋਈ ਪ੍ਰੋਬਲਮ ਸੋਲਵ ਕਰਦੇ ਪਏ ਨਾ ਕੋਈ ਐ ਨਾ ਕੋਈ ਧਿਆਨ ਦਿੰਦੇ ਐ ਜੇ ਆਂਦੇ ਐ ਕੋਈ ਜਈ ਆ ਗਿਆ ਕੋਈ ਸੁਪਰੀਡੈਂਟ ਆ ਗਿਆ ਦੇਖ ਕੇ ਤੇ ਚਲੇ ਜਾਂਦੇ ਐ ਜੇ ਇੱਕ ਘਰ ਚ ਪਾਣੀ ਆਂਦਾ ਤੇ ਕਹਿੰਨਗੇ ਤੁਸੀਂ ਵੀ ਚੈੱਕ ਕਰ ਲਓ ਉੱਥੇ ਬਾਂ ਇਹ ਨਹੀਂ ਆਏਗਾ ਪਾਣੀ ਤਾਂ ਕੈਨ ਦੇ ਪਿੱਛੇ ਆਂਦਾ ਪਿਆ ਆ ਦੇਖੋ ਮੇਰੀ ਕੁੜੀ ਨੂੰ ਸੱਟ ਲੱਗ ਗਈ ਆ ਐਦੀ ਵਿਚਾਰੀ ਦੀ ਬਾਹ ਨੂੰ ਸੱਟ ਲੱਗ ਗਈ ਐ ਫ੍ਰੈਕਚਰ ਹੋ ਗਿਆ ਤੇ ਇਹ ਪਾਣੀ ਦੀ ਬਚਾ ਨਾਲੀ ਕਿਉਂਕਿ ਕਿਸੇ ਦੇ ਘਰੋਂ ਪਾਣੀ ਲੈ ਕੇ ਆ ਰਹੀ ਸੀ ਉਹ ਆਪਣੀ ਸੀੜੀਆਂ ਤੇ ਡਿੱਗ ਗਈ ਹੁਣ ਇਹ ਪਾਣੀ ਦਾ ਮਸਲਾ ਤਾਂ ਹੀ ਹੱਲ ਹੋਏਗਾ ਨਾ ਜੇ ਤੇ ਸਾਡਾ ਪਾਣੀ ਦਾ ਮਸਲਾ ਹੱਲ ਕਰਨਗੇ ਤੇ ਵੋਟ ਪਏਗਾ ਜੇ ਨਹੀਂ ਕਰਨਗੇ ਤੇ ਵੋਟ ਬਿਲਕੁਲ ਨਹੀਂ ਪੈਣੇ